ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਵੈਸੇ ਤਾਂ ਬਹੁਤ ਕੁਝ ਕਹਿੰਦੇ ਆ ਤੇ ਸਾਰੀਆਂ ਗੱਲਾਂ ਸਾਡੇ ਤੇ ਢੁੱਕਦੀਆਂ ਕੋਈ ਨਹੀਂ। ਕੁਝ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਹਰ ਇਨਸਾਨ ਨੂੰ ਦੇਖਣ ਨੂੰ, ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦੀਆਂ ਨੇ, ਪਰ ਅਸੀਂ ਅਪਣਾਉਣੀਆਂ ਘੱਟ ਹੀ ਚਾਹੁੰਦੇ ਆ। ਜਿੱਦਾਂ ਜਿੱਦਾਂ ਅਸੀਂ ਸੰਤੁਸ਼ਟੀ ਸਾਨੂੰ ਹੈ ਹੀ ਨਹੀਂ, ਸਾਨੂੰ ਮਤਲਬ ਅਸੀਂ ਵੀ ਵਿੱਚ ਹੀ ਆਉਂਦੇ ਹਾਂ, ਆਪਾਂ ਸਾਰੇ ਵਿੱਚ ਆਉਂਦੇ ਹਾਂ। ਸੰਤੁਸ਼ਟੀ ਮਤਲਬ ਜੋ ਚੀਜ਼ ਜਿਸ ਤਰ੍ਹਾਂ ਹੋ ਰਹੀ ਹੈ ਸਾਨੂੰ ਉਸ ਤਰ੍ਹਾਂ ਚਾਹੀਦੀ ਨਹੀਂ, ਸਾਨੂੰ ਆਪਣੇ ਤਰੀਕੇ ਨਾਲ ਚਾਹੀਦੀ ਹੈ। ਯਾਨੀ ਹੁਣ ਮੰਨ ਲਓ ਕਿ ਧੁੱਪ ਬਹੁਤ ਹੈ ਜੀ, ਧੁੱਪ ਬਹੁਤ ਹੈ, ਚਾਰ ਦਿਨ ਮੀਂਹ ਪੈ ਗਏ, ਮੀਂਹ ਹੀ ਪਈ ਜਾਂਦੇ ਆ, ਹਨਾ। ਜੇ ਲੱਗ ਲਓ ਤੁਸੀਂ ਵੀ ਅਸੀਂ ਗਰਮੀ ਤੋਂ ਵੀ ਪਰੇਸ਼ਾਨ, ਜੇ ਥੋੜ੍ਹੀ ਜਿਹੀ ਜ਼ਿਆਦਾ ਸਰਦੀ ਪੈ ਜੇ ਤੇ ਅਸੀਂ ਉਹਦੇ ਤੋਂ ਵੀ ਪਰੇਸ਼ਾਨ। ਇੱਥੇ ਤੇ ਤੁਹਾਡਾ ਜ਼ੋਰ ਨਹੀਂ ਹੈ ਨਾ, ਧੁੱਪ ਤੇ ਜ਼ੋਰ ਨਹੀਂ ਹੈ, ਸੂਰਜ ਨੇ ਕਿਹਦੀ ਮੰਨਣੀ ਹੈ, ਕਿਹਦੀ ਸੁਣਨੀ ਹੈ, ਤੇ ਕੀ ਜ਼ਰੂਰਤ ਹੈ ਉਸ ਚੀਜ਼ ਤੇ ਚਰਚਾ ਕਰਨ ਦੀ, ਆਪਣੀ ਐਨਰਜੀ ਵੇਸਟ ਕਰਨ ਦੀ, ਆਪਣੇ ਆਪ ਨੂੰ ਦੁਖੀ ਪਰੇਸ਼ਾਨ ਕਰਨ ਦੀ, ਜਿੱਥੇ ਸਾਡਾ ਵਾਸ ਹੀ ਨਹੀਂ, ਜਿੱਥੇ ਸਾਡਾ ਵਾਸ ਹੀ ਨਹੀਂ, ਜਿਹੜੀ ਚੀਜ਼ ਅਸੀਂ ਕਿਸੇ ਨੂੰ ਦਿੱਤੀ ਨਹੀਂ, ਜਿਹੜੀ ਚੀਜ਼ ਅਸੀਂ ਕਿਸੇ ਤੋਂ ਬਣਾਈ ਨਹੀਂ, ਅਸੀਂ ਅਸੀਂ ਬਣਾਈ ਨਹੀਂ, ਸਾਡੀ ਉਸ ਤੇ ਜ਼ੋਰ ਨਹੀਂ, ਉਸ ਦੇ ਬਾਰੇ ਅਸੀਂ ਚਰਚਾ ਜਾਂ ਉਸ ਤੋਂ ਸਹੀ ਉਮੀਦ ਕਿੱਦਾਂ ਕਰ ਸਕਦੇ ਹਾਂ? ਤੁਸੀਂ ਸੋਚੋ ਜਰਾ, ਜਿਹੜੀ ਚੀਜ਼ ਸਾਡੀ ਸਾਡੀ ਅਰੇ ਮੈਂ ਤਾਂ ਵੈਸੇ ਇੱਕ ਗੱਲ ਹੋਰ ਵੀ ਕਵਾਂਗੀ, ਪੈਦਾ ਕੀਤੀ ਨਹੀਂ ਸਾਡੇ ਅਨੁਸਾਰ ਚੱਲਦੀ। ਜਿਹੜੀ ਤੁਸੀਂ ਬੀਜੀ ਆ ਉਹ ਵੀ ਤੁਹਾਡੇ, ਕੋਈ ਚੀਜ਼ ਬੀਜੀ ਆ, ਤੁਸੀਂ ਚਾਹੁੰਦੇ ਹੋ ਕਿ ਇਹਨੂੰ ਇੱਦਾਂ ਕਰਕੇ ਉੱਦਾਂ ਹੋਵੇ, ਲੈ ਹੁੰਦਾ ਉੱਦਾਂ। ਜਿਹੜੀ ਚੀਜ਼ ਪੈਦਾ ਕੀਤੀ ਹੈ, ਹਰ ਹਰ ਮਾਂ ਪਿਓ ਚਾਹੁੰਦਾ ਕਿ ਮੇਰਾ ਬੱਚਾ ਦੁਨੀਆਂਦਾਰੀ ਦੇ ਵਿੱਚ ਬੜਾ ਕਾਮਯਾਬ ਹੋਵੇ, ਦੁਨੀਆਂਦਾਰੀ ਦੇ ਨਾਲ ਨਾਲ ਪਰਿਵਾਰ ਵਿੱਚ ਆਦਰ ਸਤਿਕਾਰ ਨਾਲ, ਸੁਭਾਅ ਵੱਲੋਂ ਕਿਸੇ ਵੀ ਤਰ੍ਹਾਂ ਬਹੁਤ ਹੀ ਅੱਛਾ ਹੋਵੇ। ਤੇ ਕੀ ਉਸੇ ਤਰ੍ਹਾਂ ਹਰ ਤਰ੍ਹਾਂ ਨਾਲ ਹਰ ਕਿਸੇ ਦਾ ਹੁੰਦਾ ਹੁੰਦਾ ਜੀ? ਬਹੁਤ ਲੋਕਾਂ ਦਾ, ਹਰ ਕੋਈ ਚਾਹੁੰਦਾ, ਪਰ ਸਾਡੇ ਚਾਹੁਣ ਨਾਲ ਨਹੀਂ ਹੁੰਦਾ। ਗੱਲ ਤੇ ਸਟਾਰਸ ਦੀ ਆ, ਗੱਲ ਤੇ ਕੁਦਰਤ ਦੀ ਲਾਈ ਹੋਈ ਮਿੱਟੀ ਦੀ ਆ, ਗੱਲ ਤੇ ਉਹਦਾ ਸੁਭਾਅ ਜੋ ਉਹਨੇ ਦੇ ਦਿੱਤਾ ਜਿਸ ਤਰ੍ਹਾਂ ਦੇ। ਮੈਂ ਤੇ ਇਹੀ ਕਹਿੰਦੀ ਹੁੰਦੀ ਆ, ਕਿਉਂਕਿ ਮੈਂ ਦੱਸ ਦਿੰਦੀ ਆ ਕਿ ਕਿਸੇ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ, ਕਿਉਂ ਹੈ, ਕਾਹਤੇ ਹੈ, ਕਿੱਦਾਂ ਹੈ। ਬਦਲ ਨਹੀਂ ਸਕਦੇ, ਆਪਣੇ ਆਪ ਨੂੰ ਸਮਝਾ ਜ਼ਰੂਰ ਸਕਦੇ ਹਾਂ ਬਈ ਜੇ ਇਹ ਚੀਜ਼ ਕੁਦਰਤ ਨੇ ਲਾ ਦਿੱਤੀ ਹੈ ਤਾਂ ਹੁਣ ਇਹਦੇ ਅਨੁਸਾਰ ਜਿਊਣਾ ਚੱਲਣਾ ਪੈਣਾ ਹੈ, ਹੁਣ ਇਹਦੇ ਅਨੁਸਾਰ ਜਿਊਣਾ ਚੱਲਣਾ ਪੈਣਾ ਤੇ ਇਹੀ ਮੇਰੀ ਜ਼ਿੰਦਗੀ ਦੇ ਵਿੱਚ ਰਸ ਭਰੇਗਾ, ਰਸ ਕੱਢੇਗਾ ਨਹੀਂ। ਐਵੇਂ ਹੀ ਫਿਰ ਮਰੂ ਮਰੂ ਕਰਨਾ। ਇੱਕ ਬੜੀ ਵਧੀਆ ਗੱਲ ਹੈ, ਕਹਿੰਦੇ ਮੂਰਖ ਇਨਸਾਨ ਦੂਸਰਿਆਂ ਨੂੰ ਬਰਬਾਦ ਕਰਨ ਲਈ ਆਪਣੀ ਐਨਰਜੀ ਲਾ ਦਿੰਦਾ ਏ, ਆਪਣਾ ਦਿਮਾਗ ਲਾ ਦਿੰਦਾ ਏ, ਆਪਣਾ ਸਾਰਾ ਕੁਝ, ਰਾਤਾਂ ਦੀ ਨੀਂਦ ਖਰਾਬ ਕਰ ਲੈਂਦਾ ਏ ਕਿ ਕਿੱਦਾਂ ਇਹਨੂੰ ਬਰਬਾਦ ਕਰਨਾ ਹੈ। ਉਹ ਕੀ ਹੈ, ਕੀ ਹੋ ਜਾਏਗਾ ਜੇ ਉਹ ਬਰਬਾਦ ਵੀ ਹੋ ਜਾਏਗਾ, ਤੁਹਾਨੂੰ ਮਿਲੇਗਾ ਕੀ? ਕਿਉਂ ਤੁਸੀਂ ਆਪਣਾ ਆਪ ਬਰਬਾਦ ਕਰ ਰਹੇ ਹਾਂ ਅਸੀਂ ਦੂਜੇ ਨੂੰ ਬਰਬਾਦ ਕਰਨ ਦੇ ਲਈ, ਜਦ ਕਿ ਇਨਸਾਨ ਆਪ ਹੀ ਬਰਬਾਦ ਹੋ ਜਾਂਦਾ ਹੈ। ਜਿਹੜੀ ਚੀਜ਼ ਤੁਹਾਡੇ ਦਿਮਾਗ ਦੇ ਅੰਦਰ ਉਪਜੀ ਹੈ, ਭਾਵੇਂ ਉਹ ਨਫ਼ਰਤ ਹੈ, ਭਾਵੇਂ ਉਹ ਗਲਤ ਵਿਚਾਰ ਨੇ, ਭਾਵੇਂ ਉਹ ਕਿਸੇ ਤਰ੍ਹਾਂ ਦੀ ਤੁਹਾਡੀ ਐਨਰਜੀ ਹੈ, ਉਹ ਤੁਹਾਡੇ ਦਿਮਾਗ 'ਚ ਉਪਜੀ ਹੈ।
ਉਹ ਤੁਸੀਂ ਆਪਣੇ ਦਿਮਾਗ ਨੂੰ ਦਿੱਤੀ ਹੈ। ਸਮਝੋ, ਸਮਝੋ, ਖਰਾਬ ਉਹ ਨਹੀਂ ਹੈ, ਖਰਾਬ ਅਸੀਂ ਹੋ ਰਹੇ ਹਾਂ, ਕਿਉਂਕਿ ਅਸੀਂ ਆਪਣੇ ਦਿਮਾਗ 'ਚ ਉਸ ਤਰ੍ਹਾਂ ਦਾ ਬੀਜ ਪੈਦਾ ਕਰ ਦਿੱਤਾ ਤੇ ਫਿਰ ਪੇੜ ਵੀ ਤੇ ਬਈ ਉੱਦਾਂ ਦਾ ਹੀ ਲੱਗਣਾ, ਬਰਬਾਦੀ ਵਾਲਾ ਹੀ ਲੱਗੂ। ਜੇ ਮੈਂ ਦੂਜੇ ਨੂੰ ਬਰਬਾਦ ਕਰਨ ਵਾਲਾ ਪੇੜ ਆਪਣੇ ਅੰਦਰ ਉਗਾਉਂਗੀ ਤਾਂ ਉਹ ਦੂਜੇ ਨੂੰ ਬਰਬਾਦ ਕਰਨ ਦੇ ਲਈ ਜੋ ਪੇੜ ਉੱਗੇਗਾ, ਉਹ ਸਭ ਤੋਂ ਪਹਿਲਾਂ ਮੈਨੂੰ ਬਰਬਾਦ ਕਰੇਗਾ। ਹਰ ਕਿਸੇ ਨੂੰ ਉਹੀ ਚੀਜ਼ ਬਰਬਾਦ ਕਰਦੀ ਹੈ ਜੋ ਉਹ ਆਪਣੇ ਆਪ ਲਈ ਆਪਣੇ ਅੰਦਰ, ਭਾਵੇਂ ਉਹ ਵਿਚਾਰ ਹੋਣ, ਭਾਵੇਂ ਉਹ ਸੁਭਾਅ ਹੋਵੇ, ਮੈਂ ਇਹਨੂੰ ਖਤਮ ਕਰਨਾ। ਖਤਮ ਸ਼ਬਦ ਤੁਸੀਂ ਆਪਣੇ ਅੰਦਰ ਵਾੜਿਆ, ਉਹਨੇ ਐਨਰਜੀ ਤੁਹਾਨੂੰ ਉੱਦਾਂ ਦੀ ਦੇਣੀ ਆ, ਤਾਂ ਫਿਰ ਠੀਕ ਹੈ ਨਾ, ਤੇ ਹੋਵੋ ਬਰਬਾਦ। ਅਸੀਂ ਹੀ ਆ ਜੋ ਅਸੀਂ ਆਪਣੇ ਸਭ ਤੋਂ ਵੱਡੇ ਦੁਸ਼ਮਣ ਆਪ ਹੀ ਆ। ਕੁਦਰਤ ਥੋੜ੍ਹਾ ਕਿਸੇ ਦੀ ਵੈਰੀ ਹੈ, ਪਰਮਾਤਮਾ ਥੋੜ੍ਹਾ ਕਿਸੇ ਦਾ ਵੈਰੀ ਹੈ। ਕਿੱਥੇ ਲਿਖਿਆ ਜੀ ਪਰਮਾਤਮਾ ਕਰਦਾ? ਨਾ ਜੀ ਨਾ, ਗਲਤ। ਉਹ ਆਪਣੇ ਜੀਵ ਜੰਤੂਆਂ ਦਾ, ਆਪਣੇ ਬਣਾਈ ਹੋਈ ਕੁਦਰਤ ਸ੍ਰਿਸ਼ਟੀ, ਇਨਸਾਨਾਂ ਦਾ ਕਦੇ ਬੁਰਾ ਕਰ ਨਹੀਂ ਸਕਦਾ। ਕਿਉਂ? ਕਿਉਂਕਿ ਸਾਰੇ ਧਰਮ ਗ੍ਰੰਥਾਂ 'ਚ ਲਿਖਿਆ ਪਰਮਾਤਮਾ ਅੰਦਰ ਹੈ। ਜੇ ਉਹ ਅੰਦਰ ਹੈ ਤੇ ਉਹ ਆਪਣਾ ਬੁਰਾ ਕਿਉਂ ਕਰੇਗਾ ਵੀ ਅੰਦਰ ਬੈਠਾ? ਇੱਕ ਲੌਜਿਕ ਵਾਲੀ ਗੱਲ ਆ, ਸਮਝਣ ਵਾਲੇ ਤੇ ਸਮਝ ਹੀ ਗਏ ਆ। ਬਹੁਤ ਸਮਝਦਾਰ ਤੁਸੀਂ, ਮੈਂ ਹਰ ਰੋਜ਼ ਕਹਿੰਦੀ ਆ। ਚਲੋ, ਚੌਵੀ ਨਵੰਬਰ ਵੀਹ ਸੌ ਪੱਚੀ ਦਿਨ ਸੋਮਵਾਰ ਦਾ ਹੈ ਅੱਜ, ਤੇ ਤਿਥੀ ਅੱਜ ਚਤੁਰਥੀ ਤਿਥੀ ਹੈ, ਰਾਤ ਨੂੰ ਨੌ ਵੱਜ ਕੇ ਤੇਈ ਮਿੰਟ ਤੱਕ ਰਹੇਗੀ। ਪੂਰਬ ਅਸਾੜਾ ਨਕਸ਼ਤਰ, ਸ਼ੁੱਕਰ ਦਾ ਨਕਸ਼ਤਰ ਹੈ, ਸ਼ੂਲ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਅੱਜ ਦੇ ਦਿਨ ਸੋਮਵਾਰ ਵਾਲੇ ਦਿਨ ਧਨੂ ਰਾਸ਼ੀ 'ਚ ਚੰਦਰਮਾ ਪੂਰਾ ਦਿਨ ਰਹਿਣਾ ਹੈ। ਪੰਦਰਾਂ ਅੱਠ ਚੌਵੀ ਤੋਂ ਸ਼ੁਰੂ ਹੋ ਕੇ ਰਾਤ ਨੂੰ ਨੌ ਵੱਜ ਕੇ ਤੇਈ ਮਿੰਟ ਤੱਕ ਚੱਲੇਗੀ। ਗ੍ਰਹਿ ਮੁਤਾਬਕ ਅੱਜ ਸੋਮਵਾਰ ਵਾਲੇ ਦਿਨ ਸਾਢੇ ਸੱਤ ਤੋਂ ਲੈ ਕੇ ਨੌ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਫਿਰ ਵੀ ਕੋਈ ਕਿਸੇ ਤਰ੍ਹਾਂ ਦੀ ਜ਼ਿਆਦਾ ਪਰੇਸ਼ਾਨੀ ਹੋਵੇ ਜਾਂ ਜ਼ਿਆਦਾ ਨਵਾਂ ਕੰਮ ਕਰਨਾ ਹੋਵੇ ਤਾਂ ਰਾਹੂ ਕਾਲ ਨੂੰ ਜਾਂਚ ਲੈਣਾ ਚਾਹੀਦਾ। ਇਹ ਨਾ ਹੋਵੇ ਕਿ ਹੋਰ ਤਰ੍ਹਾਂ ਦੇ ਵਕਤ ਦੇ ਨਾਲ ਅਸੀਂ ਹੋਰ ਤਰ੍ਹਾਂ ਨਾਲ ਗ੍ਰਹਿ ਸਹੀ ਕਰ ਲਈਏ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਬ੍ਰਹਿਸਪਤ ਦੇ ਘਰ ਚੰਦਰ ਕੀ ਪ੍ਰਭਾਵ ਪਾਵੇਗਾ, ਇਸ ਬਾਰੇ ਆਪਾਂ ਲੌਜੀਕਲੀ ਚਰਚਾ ਕਰਦੇ ਹਾਂ। ਇੱਕ ਦਿਸ਼ਾ ਹੁੰਦੀ ਹੈ ਸਾਊਥ ਸਾਊਥ ਵੈਸਟ, ਮਤਲਬ ਸਾਊਥ ਦੇ ਨਾਲ ਸਾਊਥ ਦੀ ਵੀ ਐਨਰਜੀ ਹੋਵੇ ਤੇ ਨਾਲ ਸਾਊਥ ਵੈਸਟ ਦੀ ਵੀ ਐਨਰਜੀ ਹੋਵੇ। ਸਾਊਥ ਵੈਸਟ ਦੇ ਕਾਰਨਰ ਤੋਂ ਹਟ ਕੇ ਤੇ ਸਾਊਥ ਦੇ ਕਾਰਨਰ ਤੋਂ ਹਟ ਕੇ ਕੀ ਪ੍ਰਭਾਵ ਪਾਉਂਦੀ ਹੈ, ਇਸ ਬਾਰੇ ਅੱਜ ਤੁਹਾਨੂੰ ਦੱਸਦੇ ਹਾਂ। ਥੋੜ੍ਹਾ ਜਿਹਾ ਕੰਪਾਸ ਸੈਂਟਰ 'ਚ ਰੱਖ ਕੇ ਤੁਸੀਂ ਉਹ ਐਨਰਜੀ ਨੂੰ, ਉਹ ਸੌਰੀ, ਉਸ ਦਿਸ਼ਾ ਨੂੰ ਮਾਪ ਸਕਦੇ ਹੋ। ਉਸ ਦਿਸ਼ਾ ਦੇ ਵਿੱਚ ਨਸ਼ੇ ਨਾਲ ਸੰਬੰਧਿਤ ਤੁਹਾਨੂੰ ਦੱਸਾਂਗੇ। ਬਹੁਤੇ ਲੋਕਾਂ ਨੂੰ ਇਹ ਆ ਕਿ ਦਾਰੂ ਪੀਂਦੇ ਆ, ਨਸ਼ਾ ਕਰਦੇ, ਉਹ ਜਿਹੜੀ ਸਾਊਥ ਸਾਊਥ ਵੈਸਟ ਹੁੰਦੀ ਹੈ ਨਾ, ਐਸ ਐਸ ਡਬਲਯੂ, ਥੋੜ੍ਹੀ ਡਿਸਪੋਜ਼ਲ ਜ਼ੋਨ ਕਿਹਾ ਜਾਂਦਾ ਉਸਨੂੰ, ਉੱਥੇ ਉਹ ਚੀਜ਼ਾਂ ਰੱਖੀਆਂ ਜਾਣ ਤਾਂ ਆਪਣੇ ਆਪ ਹੀ ਡਿਸਪੋਜ਼ਲ ਹੋਈ ਜਾਂਦੀਆਂ ਨੇ, ਉਹ ਮਨ ਚੋਂ ਨਿਕਲਦੀਆਂ ਜਾਂਦੀਆਂ ਨੇ। ਕਹਿੰਦੇ ਆ, ਲਿਖਿਆ ਹੈ, ਅਪਣਾ ਲੈਣਾ ਚਾਹੀਦਾ ਹੈ, ਹਨਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਮੁਤਾਬਕ ਬੁੱਧ ਅੱਜ ਚਲਾ ਗਿਆ ਵਾਪਸ ਸੱਤਵੇਂ ਸਥਾਨ ਵਿੱਚ ਸ਼ੁੱਕਰ ਦੇ ਨਾਲ, ਤਾਂ ਥੋੜ੍ਹਾ ਜਿਹਾ ਰਿਲੈਕਸ ਮਿਲਿਆ, ਥੋੜ੍ਹੀ ਦਿਮਾਗੀ ਟੈਨਸ਼ਨ ਘਟੀ, ਥੋੜ੍ਹੇ ਜਿਹੇ ਉਲਝੇਵੇਂ ਵੀ ਘਟੇ, ਥੋੜ੍ਹੇ ਦਿਮਾਗ ਦੇ ਘੋੜੇ ਜਿਹੜੇ ਉਲਟੇ ਸਿੱਧੇ ਭੱਜਦੇ ਸੀ ਉਹ ਵੀ ਹੁਣ ਥੋੜ੍ਹੇ ਜਿਹੇ ਸਹੀ ਹੋਵੇ। ਪੇਟ ਤੇ ਦੰਦਾਂ ਦੀ ਪ੍ਰੋਬਲਮ ਤੋਂ ਵੀ ਨਿਜਾਤ ਮਿਲ ਜਾਏਗੀ, ਠੀਕ ਹੋ ਜਾਏਂਗੇ। ਕੀ ਕਰਨਾ ਬਸ ਨੀਲਾ ਰੰਗ ਅੱਜ ਵੀ ਨਹੀਂ ਪਾਉਣਾ ਤੇ ਕੋਸ਼ਿਸ਼ ਕਰਨੀ ਹੈ ਵਾਈਟ ਸਫੇਦ ਕਲਰ ਪਾਉਣਾ ਹੈ ਤੇ ਮਿੱਠਾ ਖਾ ਕੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ, ਰਿਲੈਕਸ ਵੀ ਮਿਲੇਗੀ, ਐਨਰਜੀ ਵੀ ਮਿਲੇਗੀ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਜੀ, ਦੇਖਿਆ ਜਾਵੇ ਤਾਂ ਚੰਦਰਮਾ ਪੂਰਬ ਅਸਾੜਾ ਨਕਸ਼ਤਰ ਯਾਨੀ ਸ਼ੁੱਕਰ ਦੇ ਨਕਸ਼ਤਰ, ਸ਼ੁੱਕਰ ਤੁਹਾਡੇ ਲਗਨ ਦਾ ਮਾਲਕ, ਵਧੀਆ ਅੱਛਾ ਸ਼ੁੱਕਰ ਬੈਠਾ ਵੀ ਬੁੱਧ ਦੇ ਨਾਲ ਆਪਣੇ ਮਿੱਤਰ ਨਾਲ, ਭਾਵੇਂ ਛੇਵੇਂ ਬੈਠਾ ਪਰ ਵਧੀਆ। ਕੀ ਕਰਨਾ ਤੁਸੀਂ, ਜਿਹਨੂੰ ਵੀ ਮੰਨਦੇ ਹੋ ਉਹਦੇ ਸਾਹਮਣੇ ਹੱਥ ਖੜੇ ਕਰ ਦੇਣੇ ਨੇ ਕਿ ਪਰਮਾਤਮਾ ਤੂੰ ਹੀ ਕਰਨ ਵਾਲਾ, ਬਸ ਆਪਾਂ ਤੇ ਆਪਣਾ ਕਰਮ ਕਰ ਰਹੇ ਹਾਂ। ਯਾਨੀ ਕਿ ਆਪਣੇ ਦਿਮਾਗ ਤੇ ਮਨ ਨੂੰ ਬੈਲੈਂਸ ਕਰਕੇ ਚੱਲਣ ਤੇ ਹਰ ਤਰ੍ਹਾਂ ਦੀ ਐਨਰਜੀ ਤੁਹਾਨੂੰ ਸ਼ੁਭ ਫਲ ਦੇਗੀ। ਮੱਥੇ ਤੇ ਦੁੱਧ ਲਾ ਕੇ ਦਿਨ ਦੀ ਸ਼ੁਰੂਆਤ ਕਰੋ, ਦਿਨ ਵਧੀਆ ਜਾਏਗਾ। ਸ਼ੁਭ ਰੰਗ ਅੱਜ ਗਾਜਰੀ ਰਹੇਗਾ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ, ਧਾਰਮਿਕ ਸੋਚ ਪ੍ਰਵਿਰਤੀ ਬਣੀ ਹੋਈ ਹੈ, ਵਿਰੋਧੀ ਵੀ ਕੋਈ ਕੁਝ ਨਹੀਂ ਵਿਗਾੜ ਰਹੇ। ਲੱਤਾਂ ਪੈਰਾਂ ਵਿੱਚ ਥੋੜਾ ਬਹੁਤਾ ਦਰਦ ਜ਼ਰੂਰ ਹੈ, ਪਰ ਚੰਦਰ ਦੀ ਜੋ ਸਥਿਤੀ ਹੈ ਉਹ ਤੁਹਾਨੂੰ ਧਨ ਵੱਲੋਂ, ਕੰਮ ਵੱਲੋਂ, ਬਿਜ਼ਨਸ ਵੱਲੋਂ, ਵਪਾਰ ਵੱਲੋਂ ਸੌਖਿਆ ਰੱਖੇਗੀ। ਥੋੜਾ ਇਮੋਸ਼ਨਲ ਜ਼ਰੂਰ ਰੱਖੇਗੀ, ਪਰ ਇਹ ਨਹੀਂ ਕਿ ਕੋਈ ਨੁਕਸਾਨ ਕਰਨ ਵਾਲੀ ਆ। ਤਾਂ ਬੁੱਧ ਦਾ ਸ਼ੁੱਕਰ ਦਾ ਨਕਸ਼ਤਰ ਹੈ, ਕੇਸਰ ਮੱਥੇ ਤੇ ਲਾਓ, ਦਿਨ ਵਧੀਆ। ਹਲਦੀ ਪਾਣੀ 'ਚ ਪਾ ਕੇ ਇਸ਼ਨਾਨ ਵੀ ਕਰ ਸਕਦੇ ਹੋ, ਪਾਣੀ 'ਚ ਪਾ ਕੇ ਪੀ ਵੀ ਸਕਦੇ ਹੋ, ਸਰੀਰ ਵੀ ਚੰਗਾ ਹੋ ਜਾਏਗਾ। ਕੈਂਸਰ ਯਾਨੀ ਕਰਕ ਰਾਸ਼ੀ, ਕਰਕ ਰਾਸ਼ੀ ਦੇ ਲਈ ਸਿਤਾਰੇ ਜੋ ਦੇਖਿਆ ਜਾਵੇ ਤਾਂ ਚੰਦਰਮਾ ਮਾਲਕ ਹੈ ਤੁਹਾਡਾ ਤੇ ਅੱਜ ਸ਼ੁੱਕਰ ਦੇ ਨਕਸ਼ਤਰ 'ਚ ਹੈ, ਬੈਠਾ ਵੀ ਛੇਵੇਂ ਹੈ, ਤੇ ਥੋੜ੍ਹਾ ਜਿਹਾ ਆਪਣੀ ਸਿਹਤ ਵੀ ਸੰਭਾਲੋ ਤੇ ਥੋੜ੍ਹਾ ਆਪਣੇ ਆਪ ਵੱਲ ਧਿਆਨ ਵੀ ਦਿਓ, ਥੋੜ੍ਹਾ ਰੈਸਟ ਵੀ ਕਰੋ ਤੇ ਆਪਣੇ ਦਿਮਾਗ ਨੂੰ ਥੋੜ੍ਹਾ ਜ਼ਰੂਰ ਰਿਲੈਕਸ ਦਿਓ, ਜੋ ਕਿ ਤੁਹਾਨੂੰ ਡਿਸਟਰਬ ਵੀ ਕਰ ਰਿਹਾ, ਨੀਂਦ ਵੀ ਖਰਾਬ ਕਰ ਰਿਹਾ ਤੇ ਐਵੇਂ ਹੀ ਕਿਸੇ ਵੱਲੋਂ ਐਲੀਗੇਸ਼ਨ ਤੋਹਮਤ ਨਾ ਲੱਗ ਜਾਵੇ, ਇਹ ਵੀ ਤੁਸੀਂ ਆਪਣੇ ਅਜੀਬ ਜਿਹਾ ਡਰ ਬੈਠੇ ਆ। ਠੀਕ ਹੈ, ਜੋ ਹੋਏਗੀ ਦੇਖੀ ਜਾਏਗੀ। ਰੈੱਡ ਜਾਂ ਗੁਲਾਬੀ ਰੰਗ ਪਾਉਣਾ ਤੁਸੀਂ ਤੇ ਬ੍ਰਹਿਸਪਤ ਲਗਨ 'ਚ ਥੋੜ੍ਹੀ ਜਿਹੀ ਮੈਡੀਟੇਸ਼ਨ ਕਰੋਗੇ, ਆਪਣੇ ਆਪ ਨੂੰ ਸਹੀ ਕਰੋਗੇ। ਆਪਣੇ ਆਪ ਨੂੰ ਸਹੀ ਮਤਲਬ ਆਪਣੇ ਆਪ ਨੂੰ ਐਨਰਜੀ ਕਿ ਕੋਈ ਨਹੀਂ, ਠੀਕ ਹੋ ਜਾਣਾ, ਕੋਈ ਪਰੇਸ਼ਾਨੀ ਨਹੀਂ। ਦੁੱਧ ਰਾਤ ਨੂੰ ਪੀਣਾ ਨਹੀਂ, ਦਿਨ ਵਧੀਆ। ਲਿਓ ਯਾਨੀ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਜੋ ਸਿਤਾਰੇ ਚੱਲੇ ਦੇਖਿਆ ਜਾਵੇ ਤਾਂ ਨਕਸ਼ਤਰ ਤੁਹਾਡਾ ਮਿੱਤਰ ਨਹੀਂ ਹੈ। ਪ੍ਰਾਪਰਟੀ ਨਾਲ ਸੰਬੰਧਿਤ ਕੋਈ ਝਗੜਾ ਸ਼ੁਰੂ ਹੋ ਸਕਦਾ, ਖੜਾ ਹੋ ਸਕਦਾ, ਕੋਈ ਪਰੇਸ਼ਾਨੀ ਖੜੀ ਹੋ ਸਕਦੀ ਆ, ਤਾਂ ਪ੍ਰਾਪਰਟੀ ਲਈ ਥੋੜ੍ਹਾ ਜਿਹਾ ਤੁਹਾਨੂੰ ਸਾਈਨ ਸੂਨ ਜੋ ਕਿਤੇ ਕਰਨੇ ਆ ਤਾਂ ਬਹੁਤ ਧਿਆਨ ਨਾਲ ਕਰਨੇ ਆ। ਕੋਈ ਡੀਲ ਕਰਨੀ ਹੈ ਬੜੀ ਸੋਚ ਸਮਝ ਕੇ ਕਰਨੀ ਹੈ, ਬਾਅਦ 'ਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੈ। ਥੋੜ੍ਹਾ ਟਾਈਮ ਲੈ ਕੇ, ਵਕਤ ਲੈ ਕੇ ਕੀਤਾ ਕੰਮ ਵਕਤ ਨੂੰ ਸਹੀ ਕਰ ਦੇਵੇਗਾ, ਕਿਉਂਕਿ ਵਕਤ ਤੇ ਸਹੀ ਹੋਈ ਆ। ਕਈ ਵਾਰੀ ਸਾਡੀ ਐਨਰਜੀ ਥੋੜ੍ਹੀ ਜਿਹੀ ਇੱਦਾਂ ਦੀ ਹੁੰਦੀ ਆ ਕਿ ਅਸੀਂ ਜਲਦਬਾਜ਼ੀ 'ਚ ਕੁਝ ਫੈਸਲੇ ਲੈ ਲੈਂਦੇ ਹਾਂ। ਕੇਸਰੀ ਰੰਗ ਤੁਹਾਡਾ ਅੱਜ ਸ਼ੁਭ ਹੈ। ਵਰਗੋ ਯਾਨੀ ਕੰਨਿਆ ਰਾਸ਼ੀ, ਮਾਤਾ ਦੀ ਸਿਹਤ ਥੋੜ੍ਹੀ ਬਹੁਤੀ ਜਿਹੀ ਖਰਾਬ ਰਹੇਗੀ, ਪਰ ਸ਼ੁੱਕਰ ਦਾ ਨਕਸ਼ਤਰ ਅੱਜ ਮਿੱਤਰ ਹੈ। ਕੌਨਫੀਡੈਂਸ ਤੁਹਾਡਾ ਪੂਰਾ, ਕੰਮਕਾਰ ਅੱਛਾ, ਬਿਜ਼ੀ ਰਹੋਗੇ, ਪਰ ਜ਼ਿਆਦਾ ਰਿਊਡ ਸੁਭਾਅ ਤੁਹਾਨੂੰ ਨੁਕਸਾਨ ਕਰਾਏਗਾ। ਪਰ ਤੁਹਾਡੇ ਬੁੱਧ ਦੂਸਰੇ ਸਥਾਨ 'ਚ ਆ ਗਿਆ ਹੈ। ਘਰ ਪਰਿਵਾਰ 'ਚ ਛੋਟੇ-ਮੋਟੇ ਕੰਮਾਂ ਵੱਲ ਤੁਸੀਂ ਧਿਆਨ ਦੇ ਰਹੇ ਹੋ, ਜੋ ਸਿਤਾਰੇ ਤੁਹਾਡੇ ਚੰਗੇ ਆ, ਕੰਮਕਾਰ ਅੱਛਾ ਹੈ। ਆਲੂ ਗਾਂ ਨੂੰ ਖਿਲਾ ਦਿਓ, ਰੋਟੀ ਗਾਂ ਨੂੰ ਖਿਲਾ ਦਿਓ, ਚੰਗਾ ਹੋ ਜਾਊ।
ਲਿਬਰਾ ਜਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਸਿਤਾਰੇ ਚੱਲ ਰਹੇ ਆ ਚੰਗੇ। ਵਾਹਨ ਖਰੀਦਣ ਲਈ, ਘਰ ਪਰਿਵਾਰ ਲਈ ਕੋਈ ਲਗਜ਼ਰੀ ਚੀਜ਼ਾਂ ਖਰੀਦਣ ਲਈ ਸਿਤਾਰੇ ਬੜੇ ਅੱਛੇ ਆ। ਕੰਮਕਾਰ ਵੀ ਅੱਛਾ ਹੀ ਰਹੇਗਾ, ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ ਹੈ, ਕਿਉਂਕਿ ਸ਼ੁੱਕਰ ਦਾ ਨੀ ਨਕਸ਼ਤਰ ਚੱਲ ਰਿਹਾ ਤੇ ਚੰਦਰ ਵੀ ਅੱਜ ਤੁਹਾਡੇ ਤੀਜੇ ਆ। ਘੁੰਮਣ ਫਿਰਨ ਦਾ ਕਿਤੇ ਮਨ ਬਣ ਰਿਹਾ, ਬਾਹਰ ਖਾਣ ਦਾ ਕਈ ਵਾਰੀ ਕਿ ਥੋੜ੍ਹਾ ਟਾਈਮ ਸਪੈਂਡ ਕੀਤਾ ਜਾਵੇ ਫਰੈਂਡ ਨਾਲ, ਠੀਕ ਹੈ, ਐਨਰਜੀ ਚੇਂਜ ਹੁੰਦੀ ਹੈ, ਜ਼ਰੂਰ ਜਾਣਾ ਚਾਹੀਦਾ। ਜੀਭ 'ਤੇ ਸ਼ਹਿਦ ਤੁਸੀਂ ਅੱਜ ਵੀ ਲਗਾ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਸੂਰਜ ਮੰਗਲ ਲਗਨ 'ਚ ਨੇ, ਥੋੜ੍ਹਾ ਗੁੱਸੇ ਤੇ ਕੰਟਰੋਲ ਰੱਖੋ। ਕਾਲਾ ਨੀਲਾ ਰੰਗ ਬਿਲਕੁਲ ਵੀ ਨਾ ਪਾਓ, ਜਾਮਨੀ ਰੰਗ ਤੁਹਾਡਾ ਸ਼ੁਭ ਰਹੇਗਾ, ਪਰ ਗੁੱਸਾ ਜ਼ਿਆਦਾ ਕਰਨਾ, ਆਕੜ ਤੇ ਗੁੱਸਾ ਰਿਸ਼ਤਿਆਂ ਨੂੰ ਖਰਾਬ ਕਰੇਗਾ ਤੇ ਰਸ ਪਰਿਵਾਰ ਵਿੱਚ ਥੋੜ੍ਹੀ ਕਹਿ ਕਹਿ ਤੂੰ ਤੂੰ ਮੈਂ ਮੈਂ ਛੋਟੀ ਮੋਟੀ ਭੈਣ ਭਾਈ ਨਾਲ ਹੋ ਸਕਦੀ ਆ। ਵੈਸੇ ਚੰਦਰ ਦੂਜੇ ਆ, ਤੁਸੀਂ ਸੰਭਾਲ ਲਵੋਗੇ ਆਪਣੇ ਆਪ ਨੂੰ ਤੇ ਥੋੜ੍ਹੇ ਲੌਜੀਕ ਨਾਲ ਚੱਲੋਗੇ ਤਾਂ ਸਮਝੋ ਬਹੁਤ ਵਧੀਆ। ਪਰ ਹੁਣ ਥੋੜ੍ਹੀ ਇਨਵੈਸਟਮੈਂਟ ਘੱਟ ਕਰਿਓ, ਹਨਾ, ਬਿਜ਼ਨਸ 'ਚ, ਵਪਾਰ 'ਚ, ਦੁਕਾਨਦਾਰੀ 'ਚ, ਮਾਲ ਵਗੈਰਾ ਥੋੜ੍ਹਾ ਜਿੰਨਾ ਵਿਕ ਰਿਹਾ ਓਨਾ, ਛੋਟੀ ਛੋਟੀਆਂ ਇਨਵੈਸਟਮੈਂਟਾਂ ਤੁਹਾਨੂੰ ਫਾਇਦਾ ਦੇ ਜਾਣਗੀਆਂ। ਥੋੜ੍ਹੀ ਬਹੁਤੀ ਖੱਜਲ ਖੁਆਰੀ ਰਹੇਗੀ। ਕੱਪੜੇ ਦਾ ਕੰਮ ਕਰਦੇ ਹੋ ਤਾਂ ਤੁਸੀਂ, ਤੁਹਾਡਾ ਦਿਨ ਸ਼ੁੱਕਰ ਦੀ ਵਜ੍ਹਾ ਨਾਲ ਅੱਛਾ ਜਾਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਹਤ ਲਈ ਸਿਤਾਰੇ ਢਿੱਲੇ ਹੋਏ ਜੀ, ਥੋੜ੍ਹਾ ਨਜ਼ਲਾ, ਜ਼ੁਕਾਮ, ਛਿੱਕਾਂ ਲੱਗ ਸਕਦੀਆਂ ਨੇ। ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋ, ਬਸ ਇਹ ਧਿਆਨ ਰੱਖਣਾ ਤੁਸੀਂ। ਦੂਜਾ ਸ਼ੁੱਕਰ ਦਾ ਨਕਸ਼ਤਰ ਜੇ, ਸ਼ੁੱਕਰ ਤੁਹਾਡੇ ਛੇਵੇਂ ਤੇ ਇਨਕਮ ਦਾ ਮਾਲਕ, ਪੈਸੇ ਦਾ ਲੈਣ ਦੇਣ ਵੀ ਧਿਆਨ ਨਾਲ ਕਰਨਾ ਤੇ ਬਸ ਹੋਰ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਦਿਨ ਦੀ ਸ਼ੁਰੂਆਤ ਮਾਂ ਦੇ ਪੈਰੀਂ ਹੱਥ ਲਗਾ ਕੇ ਕਰੋ ਤਾਂ ਵਧੀਆ। ਕੈਪਰੀਕੋਰਨ ਮਕਰ ਰਾਸ਼ੀ, ਮਾਨਸਿਕ ਕਲਪਾਹਟ ਥੋੜ੍ਹੀ ਜਿਹੀ ਬਣੀ ਰਹੇਗੀ, ਮਨ ਥੋੜ੍ਹਾ ਬੇਚੈਨ ਵੀ ਰਹੇਗਾ ਤੇ ਥੋੜ੍ਹੀਆਂ ਚੀਜ਼ਾਂ ਨੂੰ ਲੈ ਕੇ ਕਿ ਕਿਉਂ ਨਹੀਂ ਹੋ ਰਹੀਆਂ, ਪਰ ਹੋ ਜਾਣਗੀਆਂ। ਕਿਸੇ ਵੀ ਤਰ੍ਹਾਂ ਨਾਲ ਕੀਤਾ ਕੰਮ ਤੁਹਾਨੂੰ ਕੋਈ ਵੀ ਕੋਈ ਉਲਝੇਵੇਂ 'ਚ ਨਹੀਂ ਪਾਉਣ ਵਾਲਾ। ਬਸ ਮਾਨਸਿਕ ਕਲਪਾਹਟ ਤੋਂ ਬਚਣ ਦੇ ਲਈ ਥੋੜ੍ਹੀ ਮੈਡੀਟੇਸ਼ਨ ਕਰੋ ਤੇ ਪਾਣੀ ਦਾ ਘੁੱਟ ਪੀ ਕੇ, ਕੱਲ੍ਹ ਵੀ ਦੱਸਿਆ ਸੀ, ਹਰ ਕੰਮ ਕਰਨਾ। ਐਨਰਜੀ ਮਨ ਦਿਮਾਗ ਨੂੰ ਬੈਲੈਂਸ ਕਰੇਗਾ ਤੇ ਨਾਲ ਹਰ ਕਿਸੇ ਨੂੰ ਜਵਾਬ ਦੇਣਾ ਜ਼ਰੂਰੀ ਨਹੀਂ ਹੈ, ਥੋੜ੍ਹਾ ਚੁੱਪ ਰਹਿਣਾ ਜ਼ਿਆਦਾ ਵਧੀਆ। ਅਕਿਊਰਸ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਪ੍ਰਾਪਰਟੀ ਲਈ ਸਿਤਾਰੇ ਤੁਹਾਡੇ ਚੰਗੇ ਆ। ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਰਾਹੂ ਲਗਨ 'ਚ ਤੇ ਚੰਦਰ ਇਨਕਮ ਸਥਾਨ 'ਚ ਹੈ। ਇਨਕਮ ਲਈ ਵੀ ਤੁਹਾਡੀ ਕੀਤੀ ਭੱਜ ਨੱਠ ਇਨਕਮ ਨੂੰ ਸਟੇਬਲ ਵੀ ਕਰੇਗੀ ਤੇ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰਨ ਵਾਲੀ। ਪਰ ਫਿਰ ਵੀ ਖਾਣ ਪੀਣ ਦਾ ਪਰਹੇਜ਼ ਤੇ ਚੱਲਣਾ ਹੀ ਹੈ, ਥੋੜ੍ਹੀ ਲੀਵਰ ਦੀ, ਥੋੜ੍ਹੀ ਹਾਜ਼ਮੇ ਦੀ ਪ੍ਰੋਬਲਮ ਤੰਗ ਕਰ ਸਕਦੀ ਆ। ਗ੍ਰਹਿਾਂ ਦੇ ਮੁਤਾਬਕ ਅੱਜ ਕੁੱਤੇ ਨੂੰ ਰੋਟੀ ਪਾਉਣਾ, ਹਲਕਾ ਜਿਹਾ ਸਰ੍ਹੋਂ ਦਾ ਤੇਲ ਲਾ ਕੇ ਪਾ ਸਕਦੇ ਹੋ ਜਾਂ ਮਿੱਠੀ ਰੋਟੀ ਬਣਾ ਕੇ ਪੰਛੀਆਂ ਨੂੰ ਵੀ ਪਾ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਅੱਜ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਮੱਛੀਆਂ ਨੂੰ ਪਾਉਣੀਆਂ ਚਾਹੀਦੀਆਂ ਨੇ। ਸਿਤਾਰੇ ਚੰਗੇ ਆ, ਚੰਦਰ ਅੱਛਾ ਹੈ, ਦਸਵੇਂ ਸਥਾਨ 'ਚ ਹੈ। ਅੱਛੇ ਲੋਕਾਂ ਨਾਲ ਕੋਈ ਮੀਟਿੰਗ, ਸੰਬੰਧ ਸੁਧਾਰ ਵਧੀਆ ਹੋਏਗਾ, ਪਰ ਧਿਆਨ ਨਾਲ ਚੱਲਣਾ, ਕੋਈ ਚਲਾਨ ਵਗੈਰਾ ਵੀ ਕੱਟਿਆ ਜਾ ਸਕਦਾ। ਵਾਹਨ ਬਹੁਤ ਹੌਲੀ ਚਲਾਉਣਾ। ਸ਼ੁੱਕਰ ਦਾ ਨਕਸ਼ਤਰ ਅਸ਼ਟਮੇਸ਼ ਹੈ, ਇਸ ਕਰਕੇ ਹਸਪਤਾਲ ਦੇ ਚੱਕਰ ਵਜ੍ਹਾ ਕੋਈ ਵੀ ਹੋਵੇ ਲੱਗ ਸਕਦੇ ਆ। ਪੇਟ ਸੰਬੰਧੀ ਪਰੇਸ਼ਾਨੀ ਤੋਂ ਬਚਣ ਲਈ ਬਾਹਰੀ ਖਾਣਾ ਤੋਂ ਪਰਹੇਜ਼ ਰੱਖੋ ਤੇ ਨਾਲ ਸੈਰ ਜ਼ਰੂਰ ਕਰੋ, ਇਹਦੇ ਨਾਲ ਬੁੱਧ ਸ਼ੁਭ ਹੋ ਜਾਂਦਾ। ਬੁੱਧ ਸ਼ੁਭ ਹੋ ਜਾਏਗਾ, ਉਹਦੇ ਨਾਲ ਸ਼ੁੱਕਰ ਬੈਠਾ ਉਹ ਵੀ ਸ਼ੁਭ ਹੋ ਜਾਏਗਾ। ਠੀਕ ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਤੇ ਆਪਾਂ ਤੁਹਾਨੂੰ ਦੱਸਿਆ ਸਾਊਥ ਦੇ ਨਾਲ ਤੇ ਸਾਊਥ ਵੈਸਟ ਤੋਂ ਪਹਿਲਾਂ, south south west S S W, ਮਤਲਬ ਦੱਖਣ ਦੇ ਜੋ ਬਿਲਕੁਲ ਦੱਖਣ ਆਉਂਦਾ ਉਹਦੇ ਨਾਲ ਤੇ ਦੱਖਣ ਪੱਛਮ ਕੋਨੇ ਤੋਂ ਪਹਿਲਾਂ ਜੋ ਵਿੱਚ ਵਿਚਕਾਰ ਜਗ੍ਹਾ ਆਉਂਦੀ ਹੈ, ਜਦੋਂ ਤੁਸੀਂ ਕੰਪਾਸ ਸੈਂਟਰ 'ਚ ਰੱਖੋਗੇ ਤਾਂ ਉਹ ਆ ਜਾਂਦੀ ਹੈ। ਉਸ ਜਗ੍ਹਾ 'ਤੇ ਅਗਰ ਕੋਈ ਨਸ਼ਾ ਕਰ ਰਿਹਾ ਹੋਵੇ, ਜਿੱਦਾਂ ਕੋਈ ਦਾਰੂ ਪੀ ਰਿਹਾ, ਬੋਤਲਾਂ ਰੱਖ ਦਿਓ। ਜੇ ਕੋਈ ਹੋਰ ਨਸ਼ਾ ਕਰ ਰਿਹਾ, ਉਹ ਉੱਥੇ ਰੱਖ ਦਿਓ ਕਿਸੇ ਲਿਫਾਫੇ 'ਚ ਪਾ ਕੇ, ਕਿਸੇ ਚੀਜ਼ 'ਚ ਪਾ ਕੇ, ਤਾਂ ਹੌਲੀ ਹੌਲੀ ਉਹ ਡਿਸਪੋਜ਼ਲ ਜ਼ੋਨ 'ਚ ਉਹ ਚੀਜ਼ਾਂ ਮਨ 'ਚੋਂ ਲਹਿਣੀਆਂ ਸ਼ੁਰੂ ਹੋ ਜਾਂਦੀਆਂ। ਇਹ ਲਿਖਿਆ ਹੋਇਆ ਹੈ, ਇਹ ਕਿਹਾ ਜੇ ਐਕਸਪੈਰੀਮੈਂਟ ਆਪਾਂ ਕਰਨਾ ਚਾਹੀਏ ਤਾਂ ਕਰ ਵੀ ਸਕਦੇ ਹਾਂ, ਕਰ ਲੈਣਾ ਚਾਹੀਦਾ। ਡਿਸਪੋਜ਼ਲ ਜ਼ੋਨ 'ਚ ਲਗਾਤਾਰ ਪੈਣ ਨਾਲ ਸਰੀਰ ਜੁੜ ਜਾਂਦਾ ਅਤੇ ਜੇ ਉਹ ਜੁੜ ਜਾਵੇ ਤਾਂ ਚੰਗਾ ਹੀ ਹੈ ਕਿ ਨਿਕਲ ਹੀ ਜਾਵੇ, ਹੈ ਨਾ। ਤਾਂ ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।